ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਅਮਨਪ੍ਰੀਤ ਕੌਰ। ਅੱਜ ਦੀ ਕੜੀ 'ਚ ਤੁਸੀਂ ਸੁਣੋਗੇ punjab ਭਰ ਵਿੱਚ ਚੱਲ ਰਹੀ ਕਣਕ ਦੀ ਵਾਢੀ ਅਤੇ ਖਰੀਦ ਪ੍ਰਬੰਧਾਂ ਬਾਰੇ ਅਧਿਕਾਰੀਆਂ ਅਤੇ ਕਿਸਾਨਾਂ ਨਾਲ ਕੀਤੀ ਗੱਲਬਾਤ ਅਤੇ ਉੱਨੀ ਅਪ੍ਰੈਲ ਨੂੰ ਮਨਾਏ ਜਾ ਰਹੇ ਵਿਸ਼ਵ ਜਿਗਰ ਦਿਵਸ ਮੌਕੇ ਡਾਕਟਰਾਂ ਨਾਲ ਕੀਤੀ ਗੱਲਬਾਤ। Punjab ਵਿੱਚ ਕਣਕ ਦੀ ਫਸਲ ਦੀ ਖਰੀਦ ਸ਼ੁਰੂ ਹੋ ਗਈ ਹੈ। ਹੁਣ ਤੱਕ ਰਾਜ ਦੀਆਂ ਵੱਖ-ਵੱਖ ਮੰਡੀਆਂ ਵਿੱਚ ਚਾਰ ਲੱਖ ਮੀਟ੍ਰਿਕ ਟਨ ਤੋਂ ਵੱਧ ਕਣਕ ਆ ਚੁੱਕੀ ਹੈ, ਜਿਸ ਵਿੱਚੋਂ ਤਿੰਨ ਦਸ਼ਮਲਵ ਵੀਹ ਲੱਖ ਮੀਟ੍ਰਿਕ ਟਨ ਤੋਂ ਵੱਧ ਦੀ ਖਰੀਦ ਕੀਤੀ ਜਾ ਚੁੱਕੀ ਹੈ। ਕਿਉਂਕਿ ਰਾਜ ਇਸ ਰੁੱਤ ਵਿੱਚ ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਬੰਪਰ ਫਸਲ ਦੀ ਉਮੀਦ ਕਰ ਰਿਹਾ ਹੈ, ਇਸ ਲਈ ਸਰਕਾਰ ਨੇ ਸਾਰੇ ਸਬੰਧਤ ਅਧਿਕਾਰੀਆਂ ਨੂੰ ਮੰਡੀਆਂ ਵਿੱਚ ਪੁਖਤਾ ਪ੍ਰਬੰਧ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਵਧੇਰੇ ਜਾਣਕਾਰੀ ਦਿੰਦਿਆਂ ਸੂਬੇ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਬਾਰੇ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਦੱਸਿਆ।
ਸਾਡੇ ਕੋਲ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਦੀ C C L cash credit limit ਜਿਹੜੀ ਆ ਉਹ ਪਹੁੰਚ ਚੁੱਕੀ ਆ ਭਾਰਤ ਸਰਕਾਰ ਵੱਲੋਂ, ਆਰ ਬੀ ਆਈ ਵੱਲੋਂ। ਸੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪੈਸੇ ਦੀ ਦਿੱਕਤ punjab ਦੇ ਕਿਸਾਨ ਨੂੰ ਨਾ ਪਹਿਲੋਂ ਆਈ ਆ ਨਾ ਇਸ ਵਾਰ ਆਊਗੀ। ਜਿਹੜਾ ਮੰਡੀਆਂ ਦੇ ਅੰਦਰ ਬਾਰਦਾਨਾ ਲੋੜੀਂਦਾ, ਬਾਰਦਾਨੇ ਦੇ ਮੁਕੰਮਲ ਪ੍ਰਬੰਧ ਜਿਹੜੇ ਆ ਉਹ ਅਸੀਂ ਕਰ ਲਏ ਆ, ਸਾਡੇ ਕੋਲ ਪਿਆ, ਬਲਕਿ ਉਹਨੂੰ ਅਸੀਂ ਸੰਬੰਧਿਤ ਖਰੀਦ ਕੇਂਦਰਾਂ ਦੇ ਨਾਲ ਨਾਲ ਜਿੱਥੇ ਵੀ ਉਹ ਢੁਕਵੀਂ ਥਾਂ ਅਸੀਂ ਤੈਅ ਕੀਤੀ ਹੁੰਦੀ ਆ ਉੱਥੇ ਬਾਰਦਾਨਾ ਜਿਹੜਾ ਪਹੁੰਚਾ ਦਿੱਤਾ ਗਿਆ। ਸੋ ਇਸ ਤੋਂ ਇਲਾਵਾ ਅਠਾਰਾਂ ਸੌ ਚੌਂਹਠ ਮੰਡੀਆਂ ਸਾਡੇ ਖਰੀਦ ਕੇਂਦਰ ਦੇ ਰੂਪ 'ਚ ਜਿਨ੍ਹਾਂ ਨੇ ਵਰਕਿੰਗ 'ਚ ਰਹਿਣਾ ਇਹਨਾਂ ਦਿਨਾਂ ਦੇ ਦੌਰਾਨ ਪੂਰੀ ਤਰ੍ਹਾਂ ਤਿਆਰ ਨੇ। ਸੋ ਲਗਭਗ ਅੱਠ ਲੱਖ ਕਿਸਾਨ ਜਿਹੜਾ punjab ਦਾ ਜਿਹਨੇ ਆਪਣੀ ਫਸਲ ਲੈ ਕੇ ਮੰਡੀਆਂ 'ਚ ਆਉਣਾ, ਉਹਦੇ ਲਈ ਉੱਥੇ ਮੰਡੀ ਦੇ ਅੰਦਰ ਜਿੰਨੀ ਵੀ ਲੋੜੀਂਦੀ ਵਿਵਸਥਾ ਹੈ, ਚਾਹੇ ਪਾਣੀ ਪੀਣ ਦਾ ਸਵਾਲ ਹੈ, ਚਾਹੇ ਕੋਈ ਮੈਡੀਕਲ ਫੈਸਿਲਿਟੀ ਦਾ ਸਵਾਲ ਹੈ, ਉਹ ਸਾਰੇ ਬੰਦੋਬਸਤ ਜਿਹੜੇ ਆ ਅਸੀਂ punjab ਸਰਕਾਰ ਵੱਲੋਂ, ਮਹਿਕਮਾ ਫੂਡ ਸਪਲਾਈ ਵੱਲੋਂ ਕਰ ਦਿੱਤੇ ਆ।
ਵੱਖ-ਵੱਖ ਜ਼ਿਲ੍ਹਿਆਂ ਦੀਆਂ ਮੰਡੀਆਂ 'ਚ ਕੀਤੇ ਜਾ ਰਹੇ ਪ੍ਰਬੰਧਾਂ ਬਾਰੇ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ।
ਮੈਂ ਜੈ ਸਿੰਘ ਸਿੱਧੂ ਜੀ, ਉਪ ਜ਼ਿਲ੍ਹਾ ਮੰਡੀ ਅਫਸਰ ਮਾਨਸਾ। ਸੋਲਾਂ ਚਾਰ ਪੱਚੀ ਤੱਕ ਸਾਡੇ ਕੋਲੇ ਅੱਸੀ ਹਜ਼ਾਰ ਚਾਰ ਸੌ ਪੈਂਤੀ ਮੈਟ੍ਰਿਕ ਟਨ ਕਣਕ ਆ ਚੁੱਕੀ ਹੈ, ਜਿਸ ਵਿੱਚੋਂ ਛਿਆਲੀ ਹਜ਼ਾਰ ਸੱਤ ਸੌ ਚੁਰਾਨਵੇਂ ਮੈਟ੍ਰਿਕ ਟਨ ਖਰੀਦ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਜੋ ਵੀ ਮੰਡੀ ਬੋਰਡ ਦੇ ਸਾਡੇ ਪ੍ਰਬੰਧ ਹੰਡਰਡ ਪਰਸੈਂਟ ਮੁਕੰਮਲ ਨੇ। ਰੂਟੀਨ 'ਚ ਜੇਕਰ ਕਿਸੇ ਵੀ ਕਿਸਾਨ ਭਰਾ, ਆੜ੍ਹਤੀਏ, ਮਜ਼ਦੂਰ ਵਰਗ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਮੌਕੇ 'ਤੇ ਹੀ ਹੱਲ ਕੀਤੀ ਜਾਂਦੀ ਹੈ। ਅਤੇ ਮੈਂ ਕਿਸਾਨ ਭਰਾਵਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਵੀ ਕਣਕ ਸੁੱਕੀ ਵੱਢ ਕੇ ਲੈ ਕੇ ਆਓ ਤਾਂ ਜੋ ਆਉਣ ਸਾਰ ਵਿਕ ਜਾਵੇ, ਕਿਉਂਕਿ ਸਰਕਾਰ ਵੱਲੋਂ ਨਿਰਧਾਰਤ ਬਾਰਾਂ ਪਰਸੈਂਟ ਮੋਇਸਚਰ ਨਿਰਧਾਰਤ ਕੀਤਾ ਗਿਆ ਗਾ। ਸੋ ਜੇਕਰ ਗਿੱਲੀ ਕਣਕ ਆ ਜਾਂਦੀ ਆ ਤਾਂ ਉਹਨੂੰ ਵਿਕਣ 'ਚ ਸਮੱਸਿਆ ਆਉਂਦੀ ਆ।
Hakam Singh, chairman market committee Kharar. ਸਾ- ਸਾਡੇ ਖਰੜ ਮੇਨ ਯਾਰਡ ਅਤੇ ਸਬ ਯਾਰਡ ਦਾਊ ਮਾਜਰਾ ਤੇ ਰੁੜਕੀ ਖਾਮ ਵਿਖੇ, ਦੋਨਾਂ ਥਾਵਾਂ ਤੇ ਕੰਮ ਬ- ਬਹੁਤ ਵਧੀਆ ਚੱਲ ਰਿਹਾ ਹੈ। ਕਿਸੇ ਵੀ ਵਿਅਕਤੀ ਵੱਲੋਂ, ਕਿਸਾਨ ਵੱਲੋਂ ਸ਼ਿਕਾਇਤ ਨਹੀਂ ਆ ਰਹੀ ਤੇ ਕਣਕ ਦੀ ਲਿਫਟਿੰਗ ਨਹੀਂ ਹੋ ਰਹੀ ਜਾਂ ਕਣਕ ਦੀ ਕੋਈ ਬੋਲੀ ਨਹੀਂ ਹੋ ਰਹੀ ਜਾਂ ਕੋਈ ਸਫਾਈ ਨਹੀਂ ਹੈ ਤੇ ਜਾਂ ਬੈਠਣ ਦਾ ਦੇ ਪ੍ਰਬੰਧ ਦਾ ਕੋਈ ਦਿੱਕਤ ਆ ਰਹੀ ਹੈ। ਅਜੇ ਤੱਕ ਮੇਰੇ ਕੋਲੇ ਕੋਈ ਸ਼ਿਕਾਇਤ ਨਹੀਂ ਆਈ ਤੇ ਬਹੁਤ ਵਧੀਆ ਕੰਮ ਚੱਲ ਰਿਹਾ, ਲਿਫਟਿੰਗ ਪ੍ਰੋਪਰਲੀ ਚੱਲ ਰਹੀ ਹੈ।
ਮੈਂ ਗੁਰਜੀਤ ਸਿੰਘ ਦਿਓਲ, ਜ਼ਿਲ੍ਹਾ ਖੁਰਾਕ ਤੇ ਸਪਲਾਈ ਕੰਟਰੋਲਰ ਫਰੀਦਕੋਟ। ਫਰੀਦਕੋਟ ਜ਼ਿਲ੍ਹੇ ਵਿੱਚ ਕੱਲ੍ਹ ਸ਼ਾਮ ਤੱਕ ਛਪੰਜਾ ਹਜ਼ਾਰ ਸੱਤ ਸੌ ਉੱਨੀ ਮੀਟ੍ਰਿਕ ਟਨ ਕਣਕ ਦੀ ਆਮਦ ਹੋ ਚੁੱਕੀ ਹੈ। ਖਰੀਦੀ ਜਾ ਚੁੱਕੀ ਕਣਕ ਦੀ ਅਦਾਇਗੀ ਅੜਤਾਲੀ ਘੰਟਿਆਂ ਵਿੱਚ ਕਿਸਾਨ ਨੂੰ ਕੀਤੀ ਜਾ ਰਹੀ ਹੈ।
ਮੈਂ ਹਰਪ੍ਰੀਤ ਸਿੰਘ, ਜ਼ਿਲ੍ਹਾ ਮੰਡੀ ਅਫਸਰ ਫਰੀਦਕੋਟ। ਕਿਸਾਨਾਂ ਦੀ ਸਹੂਲਤ ਨੂੰ ਮੱਦੇਨਜ਼ਰ ਰੱਖਦੇ ਹੋਏ ਸਫਾਈ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਬੈਠਣ ਲਈ ਛਾਂ ਦਾ ਪ੍ਰਬੰਧ, ਪਖਾਨਿਆਂ ਦਾ ਪ੍ਰਬੰਧ ਅਤੇ ਕਿਸਾਨਾਂ ਦੀ ਜਾਣਕਾਰੀ ਲਈ ਫਲੈਕਸ ਬੈਨਰ ਲਗਾਏ ਗਏ ਹਨ। ਇਸ ਤੋਂ ਇਲਾਵਾ ਜ਼ਿਲ੍ਹੇ ਅਧੀਨ ਪੈਂਦੀਆਂ ਚਾਰ ਮਾਰਕੀਟ ਕਮੇਟੀਆਂ ਵੱਲੋਂ ਆਪਣੀਆਂ ਅਧੀਨ ਪੈਂਦੀਆਂ ਮੰਡੀਆਂ ਵਿੱਚ ਸਟਾਫ ਦੀ ਤਾਇਨਾਤੀ ਕੀਤੀ ਜਾ ਚੁੱਕੀ ਹੈ।
ਮੈਂ ਵਿਜੇ ਕੁਮਾਰ, ਸੈਕਟਰੀ ਮਾਰਕੀਟ ਕਮੇਟੀ ਗੁਰਦਾਸਪੁਰ। ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਟੋਟਲ ਜਿਹੜੀਆਂ ਹੈਗੀਆਂ ਦਸ ਮਾਰਕੀਟ ਕਮੇਟੀਆਂ ਆ, ਤੇ ਜਿਹੜਾ ਮੰਡੀ ਬੋਰਡ ਵੱਲੋਂ ਸਾਡੇ ਵੱਲੋਂ ਪ੍ਰਬੰਧ ਕੀਤਾ ਜਾਣਾ, ਜਿਵੇਂ ਪਾਣੀ, ਛਾਂ, ਬਿਜਲੀ, ਸਫਾਈ, ਜਿਹੜੇ ਮਤਲਬ ਕਿ ਅਹ, ਪਖਾਨੇ ਵਗੈਰਾ, ਉਹ ਸਾਰੇ ਮਤਲਬ ਕਿ ਆਪਾਂ ਜਿਹੜੇ ਪ੍ਰਬੰਧ ਆ ਕੰਪਲੀਟ ਕਰ ਦਿੱਤੇ ਗਏ ਆ ਤੇ ਹੁਣ ਅਰਾਈਵਲ ਵੀ ਆਣੀ ਸ਼ੁਰੂ ਹੋ ਗਈ ਆ ਤੇ ਪਰਚੇਜ ਵੀ ਸ਼ੁਰੂ ਹੋ ਗਈ ਆ ਗੁਰਦਾਸਪੁਰ ਦੇ ਵਿੱਚ।
ਕਣਕ ਦੀ ਵਾਢੀ ਤੇ ਖਰੀਦ ਨੂੰ ਲੈ ਕੇ ਕਿਸਾਨ ਵੀ ਉਤਸ਼ਾਹਿਤ ਨੇ। ਮੰਡੀਆਂ 'ਚ ਕੀਤੇ ਵਧੀਆ ਪ੍ਰਬੰਧਾਂ ਬਾਰੇ ਕੁਝ ਕਿਸਾਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਜੀ, ਮੇਰਾ ਨਾਮ ਰਾਜਦੀਪ ਸਿੰਘ ਆ, ਪੇਸ਼ੇ ਤੋਂ ਮੈਂ ਕਿਸਾਨ ਆ ਤੇ ਪਟਿਆਲੇ ਜ਼ਿਲ੍ਹੇ ਦੇ ਨਾਲ ਮੈਂ ਸੰਬੰਧ ਰੱਖਦਾ। ਕਣਕਾਂ ਦੀ ਵਾਢੀ ਅਸੀਂ ਸ਼ੁਰੂ ਕਰ ਦਿੱਤੀ ਹੈ, ਨਾਲ ਦੀ ਨਾਲ ਅਸੀਂ ਮੰਡੀਆਂ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਅਧਿਕਾਰੀਆਂ ਦੇ ਵੱਲੋਂ ਤੁਰੰਤ ਖਰੀਦ ਸ਼ੁਰੂ ਕਰ ਦਿੱਤੀ ਗਈ ਹੈ। ਇਸ ਵਾਰ ਵਧੀਆ ਪ੍ਰਬੰਧ ਕੀਤੇ ਗਏ ਨੇ, ਪੁਖਤਾ ਇੰਤਜ਼ਾਮ ਨੇ, ਪਾਣੀ ਦੇ, ਸਫਾਈ ਦੇ ਤੇ ਖਰੀਦ ਦੇ ਅਧਿਕਾਰੀ ਆ ਰਹੇ ਨੇ। ਨਾਲ ਦੀ ਨਾਲ ਜਿਹੜੀਆਂ ਫਸਲਾਂ ਸਾਡੀਆਂ ਵਿਕ ਰਹੀਆਂ ਨੇ।
ਮੇਰਾ ਨਾਮ ਗੁਰਧਿਆਨ ਸਿੰਘ ਹੈ ਜੀ, ਪਿੰਡ ਕੌਲੀ ਦਾ ਰਹਿਣ ਵਾਲਾ ਮੈਂ, ਤੇ ਅੱਜ ਅਸੀਂ ਕਣਕ ਲੈ ਕੇ ਆਏ ਜੀ ਇੱਥੇ ਅਨਾਜ ਮੰਡੀ ਪਟਿਆਲਾ 'ਚ। ਤੋਂ ਵਧੀਆ ਪ੍ਰਬੰਧ ਨੇ ਜੀ, ਠੀਕ ਹੈ, ਸਰਕਾਰ ਚੰਗਾ ਸੋਚ ਰਹੀ ਕਿਸਾਨਾਂ ਦੇ ਬਾਰੇ, ਤੇ ਪ੍ਰਬੰਧ ਠੀਕ ਨੇ ਜੀ, ਸਾਰੇ ਵਧੀਆ ਨੇ ਤੇ ਪਾਣੀ ਪੂਣੀ ਪੀਣ ਦਾ ਪ੍ਰਬੰਧ ਵੀ ਠੀਕ ਆ, ਵਧੀਆ ਪਿਛਲੇ ਵਾਰ ਬਾਰੇ ਨਾਲੋਂ।
ਮੈਂ ਕਿਸਾਨ ਆਗੂ ਗੋਰਾ ਸਿੰਘ ਭੈਣੀ ਵਾਘਾ, punjab ਕਿਸਾਨ ਯੂਨੀਅਨ ਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਆ। ਜਿਵੇਂ ਕਿ ਦੱਸਿਆ ਜਾਂਦਾ ਕਿ ਜੋ ਕਣਕ ਦੀ ਵਾਢੀ ਜ਼ੋਰਾਂ ਤੇ ਚੱਲ ਰਹੀ ਹੈ, ਕੁਝ ਮੰਡੀਆਂ ਦੇ ਵਿੱਚ ਬਾਰਦਾਨਾ ਨਹੀਂ ਪਹੁੰਚਿਆ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਬਾਰਦਾਨੇ ਦੀ ਕਮੀ ਹੈ, ਉੱਥੇ ਬਾਰਦਾਨਾ ਦਿੱਤਾ ਜਾਵੇ।
ਵਿਸ਼ਵ ਜਿਗਰ ਦਿਵਸ ਹਰ ਸਾਲ ਉੱਨੀ ਅਪ੍ਰੈਲ ਨੂੰ ਜਿਗਰ ਦੀ ਸਿਹਤ ਪ੍ਰਤੀ ਜਾਗਰੂਕਤਾ ਪੈਦਾ ਕਰਨ ਅਤੇ ਉਤਸ਼ਾਹਿਤ ਕਰਨ ਲਈ ਮਨਾਇਆ ਜਾਂਦਾ ਹੈ। ਇਸ ਦਿਨ ਦਾ ਉਦੇਸ਼ ਲੋਕਾਂ ਨੂੰ ਜਿਗਰ ਦੀਆਂ ਬਿਮਾਰੀਆਂ, ਜੋਖਮ ਦੇ ਕਾਰਨਾਂ ਅਤੇ ਇਹਨਾਂ ਦੀ ਰੋਕਥਾਮ ਬਾਰੇ ਜਾਗਰੂਕ ਕਰਨਾ ਹੈ। ਜਿਗਰ ਦੀ ਸਿਹਤ ਲਈ ਸ਼ਰਾਬ ਅਤੇ ਨਸ਼ਿਆਂ ਦੀ ਵਰਤੋਂ ਸਭ ਤੋਂ ਵੱਧ ਨੁਕਸਾਨਦੇਹ ਹੈ। ਜਿਗਰ ਦੀ ਸਿਹਤ ਲਈ ਸ਼ਰਾਬ ਅਤੇ ਨਸ਼ਿਆਂ ਦੀ ਵਰਤੋਂ ਸਭ ਤੋਂ ਵੱਧ ਨੁਕਸਾਨਦੇਹ ਹੈ। ਮਾਹਿਰਾਂ ਤੇ ਡਾਕਟਰਾਂ ਨੇ ਜਿਗਰ ਦੀਆਂ ਬਿਮਾਰੀਆਂ ਤੋਂ ਬਚਾਅ ਲਈ ਜਾਣਕਾਰੀ ਸਾਂਝੀ ਕੀਤੀ।
ਮੈਂ doctor Bhavneet Bharti, director principal, medical college Mohali ਤੋਂ ਬੋਲ ਰਹੀ ਹਾਂ। ਲਿਵਰ ਇੱਕ ਐਸਾ ਆਰਗਨ ਹੈਗਾ ਜਿਹੜਾ ਸਾਰਾ ਕੁਝ ਡੀਟੌਕਸੀਫਾਈ ਕਰਦਾ ਹੈ। ਜਿਹੜਾ ਸਾਡਾ ਖਾਣਾ ਹੈਗਾ, ਉਹ ਹੈਲਦੀ ਹੋਏ, ਬੈਲੈਂਸਡ ਲਾਈਫ ਹੋਏ, ਬੈਲੈਂਸਡ ਡਾਈਟ ਹੋਏ, ਉਹਦੇ ਵਿੱਚ ਪ੍ਰੋਟੀਨਸ ਤੇ ਫਾਈਬਰ ਰਿਚ ਹੋਏ। ਸਾਨੂੰ ਇੱਕ ਹੈਲਦੀ weight maintain ਕਰਨਾ ਹੁੰਦਾ ਹੈ। ਦੂਸਰਾ ਹੈਗਾ ਕਿ ਰੈਗੂਲਰ ਐਕਸਰਸਾਈਜ਼ ਤੇ ਲਾਈਫਸਟਾਈਲ ਆਪਣਾ ਮੇਨਟੇਨ ਕਰਨਾ ਹੈ, ਜਿਸ ਦੇ ਨਾਲ ਫੈਟੀ ਲਿਵਰ ਦੇ ਚਾਂਸਸ ਨਾ ਹੋ। ਸ਼ਰਾਬ ਤੇ ਨਸ਼ੇ ਤੋਂ ਇਸ ਤੋਂ ਬਚਾਓ ਰੱਖਣਾ ਹੈ। ਸਾਡਾ ਲਿਵਰ ਜਿਹੜਾ ਹੈ, ਇਹ ਸਵਸਥ ਰਹੇ ਤੇ ਇਹਦੇ ਵਿੱਚ ਬਿਮਾਰੀਆਂ ਘੱਟ ਹੋਣ।
ਡਾਕਟਰ ਰਵਿੰਦਰ ਗਰਗ, ਪ੍ਰੋਫੈਸਰ ਤੇ ਮੁਖੀ ਮੈਡੀਸਨ ਵਿਭਾਗ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ। ਲਿਵਰ ਦੀਆਂ ਬਿਮਾਰੀਆਂ ਬਹੁਤ ਉੱਭਰ ਕੇ ਆ ਰਹੀਆਂ। ਲਿਵਰ ਦੀਆਂ ਬਿਮਾਰੀਆਂ ਮੋਸਟਲੀ ਕੀ ਹੈ, ਹੌਲੀ ਹੌਲੀ ਜਿਹਨੂੰ ਅਸੀਂ ਕਹਿੰਦੇ ਹਾਂ ਅੰਦਰੋਂ ਅੰਦਰ ਹੀ ਮਾਰਦੀਆਂ, ਸਾਇਲੈਂਟ ਕਿਲਰ ਅਸੀਂ ਕਹਿੰਦੇ ਹਾਂ। ਤੋ ਇਹਦੇ ਚ ਪੀਲੀਆ ਹੋ ਵੀ ਸਕਦਾ ਹੈ, ਅਲੱਗ-ਅਲੱਗ ਕਾਰਨ ਹੈ, ਜਿਵੇਂ ਕਾਲਾ ਪੀਲੀਆ ਹੋ ਗਿਆ, ਸ਼ਰਾਬ ਪੀਣ ਨਾਲ ਹੁੰਦਾ ਜਾਂ ਕੁਝ ਇਹੋ ਜਿਹੀਆਂ ਪੋਇਜ਼ਨਸ ਪਦਾਰਥਾਂ ਜਾਂ ਕੁਝ ਚੀਜ਼ਾਂ ਖਾਣ ਨਾਲ ਹੋ ਜਾਂਦਾ। ਥੋੜੇ ਕਾਰਬੋਹਾਈਡਰੇਟਸ ਘੱਟ ਖਾਣੇ ਚਾਹੀਦੇ ਆ, ਮੋਟਾ ਅਨਾਜ ਜ਼ਿਆਦਾ ਖਾਣਾ ਚਾਹੀਦਾ, ਜਿਹਨੂੰ ਅਸੀਂ ਮਿਲਟ ਕਹਿੰਦੇ ਆ, ਜਵਾਰ, ਬਾਜਰਾ। ਰੈਗੂਲਰ ਸੈਰ ਕਰਨੀ ਚਾਹੀਦੀ ਹੈ, ਵਜ਼ਨ ਨਹੀਂ ਵਧਣ ਦੇਣਾ ਚਾਹੀਦਾ, ਸ਼ੂਗਰ, ਬਲੱਡ ਪ੍ਰੈਸ਼ਰ ਦਾ ਪ੍ਰੋਪਰ ਕੰਟਰੋਲ ਕਰਨਾ ਚਾਹੀਦਾ। ਸੋ ਇਹ ਚੀਜ਼ਾਂ ਦਾ ਖਿਆਲ ਰੱਖ ਕੇ ਆਪਾਂ ਲਿਵਰ ਦੀਆਂ ਬਿਮਾਰੀਆਂ ਤੋਂ ਬਚ ਸਕਦੇ।
ਡਾਕਟਰ ਵਿਵੇਕ ਕੁਮਾਰ, ਫਰੀਦਕੋਟ ਦਾ ਰਹਿਣ ਵਾਲਾ ਹਾਂ। ਅੱਜ ਕੱਲ੍ਹ ਲੋਕ ਫਾਸਟ ਫੂਡ ਬਹੁਤ ਖਾ ਰਹੇ ਹਨ, ਸੈਰ ਨਹੀਂ ਕਰਦੇ, ਖਾਣਾ ਖਾ ਕੇ ਬੈਠ ਜਾਂਦੇ ਹਨ ਅਤੇ ਨਾ ਹੀ ਜ਼ਿਆਦਾਤਰ ਪਾਣੀ ਪੀਂਦੇ ਹਨ। ਇਸ ਦੇ ਬਚਾਅ ਦੇ ਲਈ ਸਾਨੂੰ ਹਲਕੀ ਖੁਰਾਕ, ਜ਼ਿਆਦਾ ਪਾਣੀ ਪੀਣਾ ਚਾਹੀਦਾ ਹੈ, ਸੈਰ ਕਰਨੀ ਚਾਹੀਦੀ ਹੈ, ਪੇਟ ਸਾਫ਼ ਰੱਖਣਾ ਚਾਹੀਦਾ ਹੈ ਅਤੇ ਬਾਜ਼ਾਰ ਦੇ ਵਿੱਚੋਂ ਤਲੀਆਂ ਫਲੀਆਂ ਚੀਜ਼ਾਂ ਇਹ ਲੈ ਕੇ ਨਹੀਂ ਖਾਣੀਆਂ ਚਾਹੀਦੀਆਂ।
ਡਾਕਟਰ ਆਰਤੀ, ਫਾਜ਼ਿਲਕਾ। ਜਿਗਰ ਸਰੀਰ ਦਾ ਇੱਕ ਅਹਿਮ ਅੰਗ ਹੈ। ਇਹ ਆਪਣੀ ਖੁਰਾਕ ਨੂੰ ਹਜ਼ਮ ਕਰਨ ਅਤੇ ਊਰਜਾ ਸਟੋਰ ਕਰਨ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ। ਸਿਹਤਮੰਦ ਜੀਵਨ ਲਈ ਸਿਹਤਮੰਦ ਜਿਗਰ ਜ਼ਰੂਰੀ ਹੈ। ਨਿਯਮਿਤ ਵਿਆਯਾਮ ਕਰੋ, ਸ਼ੁੱਧ ਭੋਜਨ ਖਾਓ, ਸ਼ਰਾਬ ਤੋਂ ਬਚੋ ਅਤੇ ਜਿਗਰ ਦੀ ਜਾਂਚ ਸਮੇਂ-ਸਮੇਂ ਤੇ ਕਰਵਾਓ। ਆਪਣੀ ਜ਼ਿੰਦਗੀ ਨੂੰ ਤੰਦਰੁਸਤ ਬਣਾਓ, ਜਿਗਰ ਦੀ ਰੱਖਿਆ ਕਰੋ।
ਡਾਕਟਰ ਲਖਵੀਰ ਸਿੰਘ, ਜ਼ਿਲ੍ਹਾ ਸਿਹਤ ਅਫਸਰ ਹੁਸ਼ਿਆਰਪੁਰ, ਰਿਟਾਇਰਡ। ਲੀਵਰ ਜਿਹੜਾ ਆ, ਲਾਰਜੈਸਟ ਪਾਰਟ ਹੈ ਬਾਡੀ ਦਾ। ਅੱਜ ਦੇ ਸਮੇਂ 'ਚ ਲੀਵਰ ਜਿਹੜਾ ਹਰ ਬੰਦੇ ਦਾ ਫੈਟੀ ਲੀਵਰ ਆ ਰਿਹਾ। ਜਿਹੜੇ ਅਲਕੋਹਲ, ਸ਼ਰਾਬ ਜ਼ਿਆਦਾ ਯੂਜ਼ ਕਰਦੇ ਆ, ਉਹਨਾਂ ਦੇ ਵਿੱਚ ਸਿਰੋਸਿਸ ਵੀ ਹੋ ਜਾਂਦੀ ਫਾਈਬਰੋਸਿਸ ਤੋਂ ਬਾਅਦ, ਔਰ ਲੀਵਰ ਜਿਹੜਾ ਆ ਉਹ ਬਿਲਕੁਲ ਖਰਾਬ ਵੀ ਹੋ ਜਾਂਦਾ, ਜਿਹਨੂੰ ਆਪਾਂ ਲੀਵਰ ਹੈਪਾਟਿਕ ਫੇਲਰ ਜਾਂ ਲੀਵਰ ਫੇਲਰ ਦਾ ਕਹਿੰਦੇ ਆ। ਤੇ ਸਾਨੂੰ ਚਾਹੀਦਾ ਵੀ ਵਰਕਆਊਟ ਕਰੀਏ ਆਪਣਾ ਲਗਾਤਾਰ, ਮਿੱਠਾ ਬਿਲਕੁਲ ਘਟਾ ਦਈਏ, ਅਲਕੋਹਲ ਪੀਣ ਵਾਲੇ ਬੰਦ ਕਰਨ, ਬਾਹਰਲਾ ਫੂਡ ਤੇ ਆਪਣਾ ਘਰ ਦਾ ਫੂਡ ਖਾਣ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਆ।
ਡਾਕਟਰ ਨਵਦੀਪ ਬਚਨ ਹੈ। ਮੈਂ ਸਿਵਲ ਹਸਪੀਟਲ ਪਠਾਨਕੋਟ ਵਿੱਚ ਐਜ਼ ਅ ਮੈਡੀਕਲ ਸਪੈਸ਼ਲਿਸਟ ਕੰਮ ਕਰ ਰਿਹਾ। ਲੀਵਰ ਵਾਸਤੇ ਤੁਸੀਂ ਖਾਣਾ ਪੀਣਾ ਜਿਹੜਾ ਹੈਗਾ ਉਹ ਹਲਕਾ ਰੱਖਣਾ, ਹੈਵੀ ਖਾਣਾ ਤੁਸੀਂ ਨਹੀਂ ਖਾਣਾ, ਫੈਟੀ ਫੂਡ ਜਾਂ ਓਇਲੀ ਫੂਡ, ਫਰਾਈਡ ਫੂਡ ਜਿੰਨਾ ਘੱਟ ਤੋਂ ਘੱਟ ਹੋ ਸਕਦਾ ਉਹ ਲੈਣਾ। ਸ਼ਰਾਬ ਦਾ ਸੇਵਨ ਘੱਟ ਤੋਂ ਘੱਟ ਕਰੋ। ਜਿਹੜੇ ਆਮ ਤੌਰ ਤੇ ਆਪਾਂ ਬਿਮਾਰੀਆਂ ਦੇਖ ਰਹੇ ਹਾਂ, ਇੱਕ ਤਾਂ ਐਲਕੋਹਲਿਕ ਲਿਵਰ ਡਿਜ਼ੀਜ਼ ਹੈਗੀ ਹੈ ਜਿਹੜੀ ਬੜੀ ਕਾਮਨ ਹੈ, ਦੂਸਰਾ ਕ੍ਰੋਨਿਕ ਵਾਇਰਲ ਹੈਪੇਟਾਈਟਿਸ ਹੋ ਗਏ, ਉਹ ਬੜਾ ਕਾਮਨ ਹੈਗਾ, ਤੀਸਰਾ ਹੋਰ ਇਨਫੈਕਸ਼ਨਾਂ ਕਰਕੇ ਕਈ ਵਾਰ ਲੀਵਰ ਤੇ ਅਸਰ ਆਉਂਦਾ ਹੈਗਾ, ਤੇ ਇਹ ਸਾਰੀ ਚੀਜ਼ਾਂ ਦਾ ਆਪਾਂ ਬਚਾਅ ਰੱਖਣਾ।
ਲੀਵਰ ਜਿਹੜਾ ਹੈਗਾ ਇੱਕ ਬਹੁਤ ਇੰਪੋਰਟੈਂਟ ਅੰਗ ਸਾਡਾ ਬਾਡੀ ਦਾ ਹੈਗਾ। ਡੀਟੌਕਸੀਫਾਈ ਕਰਨ ਵਿੱਚ ਜਿਹੜੇ ਅਲੱਗ-ਅਲੱਗ ਕਿਸਮ ਦੇ ਹੈਗੇ ਆ ਸਾਡੇ ਟੌਕਸਿਨਸ, ਉਹਨੂੰ ਡੀਟੌਕਸੀਫਾਈ ਕਰਨ 'ਚ ਬਹੁਤ ਮਦਦ ਕਰਦਾ ਹੈਗਾ ਹੈ। ਜੋ ਵੀ ਅਸੀਂ ਲੀਵਰ ਦੀ ਅੱਛੀ ਸਿਹਤ ਵਾਸਤੇ ਕਰ ਸਕਦੇ ਹਾਂ, ਉਸ ਖਾਣ ਪਾਨ ਦਾ ਜਿਹੜਾ ਬਹੁਤ ਜ਼ਿਆਦਾ ਖਿਆਲ ਰੱਖਿਆ ਜਾਣਾ ਚਾਹੀਦਾ ਹੈਗਾ ਹੈ। ਸ਼ਰਾਬ ਦਾ ਸੇਵਨ ਜਿਹੜਾ ਹੈਗਾ ਉਹ ਘੱਟ ਕਰਨਾ ਚਾਹੀਦਾ ਹੈਗਾ ਜਾਂ ਨਹੀਂ ਕਰਨਾ ਚਾਹੀਦਾ ਹੈਗਾ ਹੈ। ਇਸ ਤੋਂ ਇਲਾਵਾ ਜੋ ਵੀ ਲੀਵਰ ਵਾਸਤੇ ਜਿਹੜੀ ਹਾਨੀਕਾਰਕ ਚੀਜ਼ ਹੈਗੀ ਹੈ, ਉਹ ਜਿਹੜੀ ਨਹੀਂ ਖਾਣੀ ਚਾਹੀਦੀ ਹੈਗੀ ਹੈ, ਤੇ ਸੋ that ਕਿ ਸਾਡਾ ਲੀਵਰ ਜਿਹੜਾ ਹੈ ਬਿਲਕੁਲ ਤੰਦਰੁਸਤ ਰਹੇ ਤੇ ਬਾਕੀ ਜਿਹੜੀ ਬਾਡੀ ਹੈਗੀ ਹੈ ਉਹਦਾ ਖਿਆਲ ਰੱਖ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਾਜ਼ਿਲਕਾ ਤੋਂ ਜੈਲੇਸ਼ ਠਠਈ, ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਮਾਨਸਾ ਤੋਂ ਜੋਗਿੰਦਰ ਮਾਨ, ਪਠਾਨਕੋਟ ਤੋਂ ਰਜਨੀਸ਼ ਤੇ ਪਟਿਆਲਾ ਤੋਂ ਰਾਓ ਵਰਿੰਦਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਨਾਲ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।